ਨੌਕਰੀਆਂ ਕਰਨ ਵਾਲੇ ਜ਼ਰੂਰ ਦੇਖ ਲੈਣ ਇਹ ਖਬਰ। 36 ਮਹੀਨੇ ਨਹੀਂ ਕੀਤਾ ਲੈਣ ਦੇਣ ਤਾਂ ਹੋ ਸਕਦਾ ਹੈ ਤੁਹਾਡਾ EPFO ਖਾਤਾ ਬੰਦ। ਦੇਖੋ ਕਿਵੇਂ ਕਢਵਾ ਸਕਦੇ ਹੋ ਤੁਸੀਂ ਆਪਣੇ ਪੈਸੇ। ਜੀ ਹਾਂ, ਜੇਕਰ ਤੁਸੀਂ ਨਵੀਂ ਨੌਕਰੀ ਜੁਆਇਨ ਕੀਤੀ ਹੈ ਅਤੇ ਨਵੀਂ ਕੰਪਨੀ ਦੇ ਕਰਮਚਾਰੀ ਭਵਿੱਖ ਨਿਧੀ ਸੰਗਠਨ ਖਾਤੇ ਦੇ ਵਿੱਚ ਜਿਹੜਾ ਕਿ EPFO ਖਾਤਾ ਹੈ ਆਪਣੇ ਪੈਸੇ ਜਿਹੜਾ ਕਿ ਟ੍ਰਾਂਸਫਰ ਨਹੀਂ ਕਰਦੇ ਜਾਂ ਇਸ ਖਾਤੇ ਦੇ ਵਿੱਚ 36 ਮਹੀਨਿਆਂ ਤੋਂ ਕੋਈ ਲੈਣ ਦੇਣ ਨਹੀਂ ਹੁੰਦਾ ਹੈ, ਤਾਂ ਇਹ ਖਾਤਾ 3 ਸਾਲਾਂ ਦੇ ਬਾਅਦ ਆਪਣੇ ਆਪ ਬੰਦ ਹੋ ਜਾਵੇਗਾ। ਤਾਂ ਬੇਹੱਦ ਹੀ ਜ਼ਰੂਰੀ ਖਬਰ ਹੈ ਨੌਕਰੀ ਪੇਸ਼ਾ ਦੇ ਲਈ ਜਿਹੜੇ ਨੌਕਰੀਆਂ ਕਰਦੇ ਨੇ, ਤਾਂ EPFO ਦੇ ਕਿਰਿਆਸ਼ੀਲ ਖਾਤਿਆਂ ਦੇ ਨਾਲ ਲਿੰਕ ਕੀਤਾ ਜਾਵੇਗਾ। ਤੁਹਾਨੂੰ ਇਸ ਖਾਤੇ ਤੋਂ ਪੈਸੇ ਕਢਵਾਉਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਤਾਂ bank ਦੀ ਮਦਦ ਦੇ ਨਾਲ ਹੁਣ ਤੁਸੀਂ KYC ਦੇ ਰਾਹੀਂ ਆਪਣੇ ਪੈਸੇ ਕਢਵਾ ਸਕਦੇ ਹੋ। ਹਾਲਾਂਕਿ ਤੁਹਾਡੇ ਕਿਰਿਆਸ਼ੀਲ ਖਾਤੇ ਦੇ ਉੱਤੇ ਵੀ ਵਿਆਜ ਇਕੱਠਾ ਹੁੰਦਾ ਰਹਿੰਦਾ ਹੈ, ਪਰ EPFO ਦੇ ਨਾ ਸਰਗਰਮ ਖਾਤਿਆਂ ਦੇ ਨਾਲ ਸੰਬੰਧਿਤ ਦਾਅਵਿਆਂ ਦਾ ਨਿਪਟਾਰਾ ਕਰਦੇ ਸਮੇਂ ਕੁਝ ਸਾਵਧਾਨੀ ਜਿਹੜੀ ਕਿ ਵਰਤਣੀ ਜ਼ਰੂਰੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਯਕੀਨੀ ਬਣਾਉਣ ਦੇ ਲਈ ਬਹੁਤ ਸਾਰੀ ਸਾਵਧਾਨੀਆਂ ਵਰਤਣੀ ਜਾਣੀ ਚਾਹੀਦੀ ਹੈ ਕਿ ਧੋਖਾਧੜੀ ਦੇ ਨਾਲ ਸੰਬੰਧਿਤ ਜੋਖਮਾਂ ਨੂੰ ਜਿਹੜਾ ਕਿ ਘਟਾਇਆ ਜਾਵੇ ਅਤੇ ਸਹੀ ਦਾਅਵੇਦਾਰਾਂ ਨੂੰ ਦਾਅਵਿਆਂ ਦਾ ਭੁਗਤਾਨ ਕੀਤਾ ਜਾਵੇ। ਤਾਂ ਅੱਜ ਤੁਹਾਨੂੰ ਇਹ ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ ਇਸ ਰਿਪੋਰਟ ਦੇ ਵਿੱਚ। ਇਹ ਪੂਰੀ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ ਤੇ ਉਹਨਾਂ ਲੋਕਾਂ ਨੂੰ ਵੀ ਜ਼ਰੂਰ ਸਾਂਝਾ ਕਰਿਓ ਜਿਹੜੇ ਕਿ EPFO ਖਾਤਾ ਜਿਹੜਾ ਕਿ ਚਲਾਉਂਦੇ ਨੇ, ਕਿਉਂਕਿ ਜੇਕਰ ਤੁਸੀਂ ਉਹਨਾਂ ਦਾ ਲੈਣ ਦੇਣ ਨਹੀਂ ਕਰੋਗੇ ਤਾਂ ਉਹ ਖਾਤੇ ਜਿਹੜੇ ਕਿ ਤੁਹਾਡੇ ਬੰਦ ਹੋ ਜਾਵੇਗਾ। ਤਾਂ EPFO ਦੱਸ ਦਈਏ ਕਿ EPOF ਉਹਨਾਂ ਪ੍ਰੋਵੀਡੈਂਟ ਫੰਡ ਖਾਤਿਆਂ ਨੂੰ ਨਿਸ਼ਕਿਰਿਆ ਖਾਤਿਆਂ ਦੀ ਸ਼੍ਰੇਣੀ ਦੇ ਵਿੱਚ ਰੱਖਦਾ ਹੈ ਜਿਨ੍ਹਾਂ ਦੇ ਵਿੱਚ ਯੋਗਦਾਨ ਦੀ ਰਕਮ ਜਿਹੜੀ ਕਿ 36 ਮਹੀਨਿਆਂ ਤੋਂ ਵੱਧ ਜਮ੍ਹਾਂ ਨਹੀਂ ਹੁੰਦੀ ਹੈ। ਇਹਨਾਂ ਕਿਰਿਆਸ਼ੀਲ ਖਾਤਿਆਂ ਦੇ ਉੱਤੇ ਵਿਆਜ ਵੀ ਉਪਲਬਧ ਹੈ। ਤਾਂ ਕਿਸੇ ਵੀ ਦਾਅਵੇ ਨੂੰ KYC ਦਸਤਾਵੇਜ਼ਾਂ ਦੇ ਦੁਆਰਾ ਜਿਹੜਾ ਕਿ ਪ੍ਰਮਾਣਿਤ ਕੀਤਾ ਜਾਵੇਗਾ। ਦੱਸ ਦਈਏ ਕਿ ਕਿਰਿਆਸ਼ੀਲ PF ਖਾਤਿਆਂ ਦੇ ਨਾਲ ਸੰਬੰਧਿਤ ਦਾਅਵੇ ਦਾ ਨਿਪਟਾਰਾ ਕਰਨ ਲਈ ਇਹ ਜ਼ਰੂਰੀ ਹੈ ਕਿ ਦਾਅਵਾ ਕਰਮਚਾਰੀ ਦੇ ਮਾਲਕ ਦੁਆਰਾ ਪ੍ਰਮਾਣਿਤ ਹੋਵੇ। ਹਾਲਾਂਕਿ ਜਿਨ੍ਹਾਂ ਕਰਮਚਾਰੀਆਂ ਦੀ ਕੰਪਨੀ ਬੰਦ ਹੋ ਗਈ ਹੈ ਅਤੇ ਦਾਅਵੇ ਨੂੰ ਪ੍ਰਮਾਣਿਤ ਕਰਨ ਵਾਲਾ ਕੋਈ ਨਹੀਂ ਹੈ, ਤਾਂ bank KYC ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਅਜਿਹੇ ਦਾਅਵੇ ਨੂੰ ਪ੍ਰਮਾਣਿਤ ਕਰੇਗਾ। ਤਾਂ ਖਾਤੇ ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਉਹਨਾਂ ਦੀ ਮਨਜ਼ੂਰੀ ਦੀ ਵੀ ਲੋੜ ਹੁੰਦੀ ਹੈ। ਜੇਕਰ ਰਕਮ ਜਿਹੜੀ ਕਿ 50,000 ਰੁਪਏ ਤੋਂ ਵੱਧ ਹੈ ਤਾਂ ਸਹਾਇਕ ਪ੍ਰੋਵੀਡੈਂਟ ਫੰਡ ਕਮਿਸ਼ਨਰ ਦੀ ਪ੍ਰਵਾਨਗੀ ਤੋਂ ਬਾਅਦ ਪੈਸੇ ਕਢਵਾਏ ਜਾਂ ਟ੍ਰਾਂਸਫਰ ਕੀਤੇ ਜਾਣਗੇ। ਤਾਂ ਜੇਕਰ ਜਿਹੜੀ ਕਿ ਰਕਮ ਹੈ 25,000 ਰੁਪਏ ਤੋਂ ਵੱਧ ਅਤੇ 50,000 ਰੁਪਏ ਤੋਂ ਘੱਟ ਹੈ ਤਾਂ ਖਾਤਾ ਅਧਿਕਾਰੀ ਫੰਡ ਟ੍ਰਾਂਸਫਰ ਜਾਂ ਕਢਵਾਉਣ ਨੂੰ ਮਨਜ਼ੂਰੀ ਦੇ ਸਕੇਗਾ। ਤਾਂ ਜੇਕਰ ਉੱਥੇ ਹੀ ਦੱਸ ਦਈਏ ਕਿ ਰਕਮ 25,000 ਰੁਪਏ ਤੋਂ ਘੱਟ ਹੈ ਤਾਂ ਬਿਲਿੰਗ ਸਹਾਇਕ ਦੀ ਇਸ ਨੂੰ ਮਨਜ਼ੂਰੀ ਦੇ ਸਕਦਾ ਹੈ। ਤਾਂ ਕਰਮਚਾਰੀ ਦਾ ਯੋਗਦਾਨ ਵਿਆਜ ਸਮੇਤ ਜਾਂ ਮਹੀਨਾਵਾਰ ਤਨਖਾਹ ਦਾ 6 ਗੁਣਾ, ਜੋ ਵੀ ਘੱਟ ਹੋਵੇਗਾ, ਇਲਾਜ ਦੇ ਲਈ ਵਾਪਿਸ ਲਿਆ ਜਾ ਸਕਦਾ ਹੈ। ਤਾਂ ਇਹ ਵੀ ਆਪਣੇ ਆਪ, ਜੀਵਨ ਸਾਥੀ, ਬੱਚਿਆਂ ਅਤੇ ਮਾਪਿਆਂ ਦੇ ਨਾਲ ਇਲਾਜ ਕਰਨ ਦੇ ਉੱਤੇ ਲਾਗੂ ਹੁੰਦਾ ਹੈ। ਦੱਸ ਦਈਏ ਕਿ ਇਸ ਨੂੰ ਵਾਪਸ ਲੈਣ ਦੇ ਲਈ ਕੋਈ ਲੌਕ ਇਨ ਪੀਰੀਅਡ ਜਾਂ ਫਿਰ ਘੱਟੋ ਘੱਟ ਸੇਵਾ ਮਿਆਦ ਨਹੀਂ ਹੁੰਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ EPFO member ਨੂੰ ਹੋਮ ਲੋਨ ਦੀ ਅਦਾਇਗੀ ਵੀ ਕਰਨ ਦੇ ਲਈ 90% ਤੱਕ ਪੈਸੇ ਕਢਵਾਉਣ ਦੀ ਇਜਾਜ਼ਤ ਹੈ। ਹਾਲਾਂਕਿ ਇਸ ਰਕਮ ਨੂੰ ਕਢਵਾਉਣ ਦੇ ਲਈ ਘੱਟੋ ਘੱਟ 3 ਸਾਲ ਦੀ ਸੇਵਾ ਪੂਰੀ ਕਰਨੀ ਜ਼ਰੂਰੀ ਹੈ। ਜੇਕਰ ਤੁਸੀਂ ਵਿਆਹ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਪੈਸੇ ਕਢਵਾ ਸਕਦੇ ਹੋ। ਕੋਈ ਵੀ ਮੈਂਬਰ ਜ਼ਮੀਨ ਖਰੀਦਣ ਅਤੇ ਉਸ ਉੱਤੇ ਘਰ ਬਣਾਉਣ ਦੇ ਉਦੇਸ਼ ਲਈ ਆਪਣੇ PFO ਖਾਤੇ ਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 5 ਸਾਲ ਦੀ ਸੇਵਾ ਪੂਰੀ ਕਰਨ ਤੋਂ ਬਾਅਦ ਹੀ ਕਢਵਾਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਪਲਾਟ ਖਰੀਦਣ ਅਤੇ ਉਸਾਰਨ ਦੇ ਲਈ ਰਕਮ ਪੂਰੇ ਸੇਵਾ ਅਵਧੀ ਦੌਰਾਨ ਸਿਰਫ ਇੱਕ ਵਾਰ ਹੀ ਕਢਵਾਈ ਜਾ ਸਕਦੀ ਹੈ। ਕੋਈ ਵਿਅਕਤੀ 58 ਸਾਲ ਦੀ ਉਮਰ ਪੂਰੀ ਕਰਨ ਤੋਂ ਬਾਅਦ ਆਪਣਾ ਪੂਰਾ ਪ੍ਰੋਵੀਡੈਂਟ ਫੰਡ ਕਢਵਾ ਸਕਦਾ ਹੈ। ਦੱਸ ਦਈਏ ਕਿ ਕਰਮਚਾਰੀ ਨੂੰ EPF fund ਦਾ ਜਿਹੜਾ ਕਿ ਦੱਸ ਦਈਏ ਕਿ 90% ਤੱਕ ਕਢਵਾਉਣ ਦੀ ਇਜਾਜ਼ਤ ਹੈ। ਜੇਕਰ ਕੋਈ ਵਿਅਕਤੀ ਬਜ਼ੁਰਗ ਹੈ ਜਾਂ ਉਸ ਕੋਲ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਨੌਕਰੀ ਨਹੀਂ ਹੈ, ਤਾਂ ਉਹ ਆਪਣੇ ਪ੍ਰੋਵੀਡੈਂਟ ਫੰਡ ਦਾ 75% ਤੱਕ ਦਾ ਪੈਸਾ ਜਿਹੜਾ ਕਿ ਕਢਵਾ ਸਕਦਾ ਹੈ। ਤਾਂ ਰਿਟਾਇਰਮੈਂਟ ਤੋਂ ਬਾਅਦ EPF ਜਿਹੜਾ ਕਿ ਖਾਤਾ ਹੈ, ਜਮ੍ਹਾਂ ਪੈਸਾ ਕਰਵਾਉਣਾ ਪੂਰੀ ਤਰ੍ਹਾਂ ਟੈਕਸ ਜਿਹੜਾ ਕਿ ਮੁਫਤ ਹੈ। ਸੇਵਾ ਮੁਕਤੀ ਤੋਂ ਬਾਅਦ ਕਰਮਚਾਰੀ ਫਾਰਮ ਭਰ ਕੇ ਆਪਣੇ ਫੰਡ ਦਾ ਆਨਲਾਈਨ ਦਾਅਵਾ ਵੀ ਜਿਹੜਾ ਕਿ ਕਰ ਸਕਦਾ ਹੈ। ਜੇਕਰ ਮੈਂਬਰ ਸੇਵਾ ਮੁਕਤੀ ਤੋਂ 3 ਸਾਲ ਬਾਅਦ ਤੱਕ ਫੰਡ ਨਹੀਂ ਕਢਵਾਉਂਦਾ ਹੈ, ਤਾਂ ਉਸ ਨੂੰ ਮਿਲਣ ਵਾਲੇ ਵਿਆਜ ਦੇ ਉੱਤੇ ਟੈਕਸ ਦੇਣਾ ਪਊਗਾ।